Hello guys, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਬਸ ਠੀਕ ਠਾਕ। ਹੋਰ ਤੁਸੀਂ ਸੁਣਾਓ, ਕੀ ਹਾਲ ਚਾਲ ਤੁਹਾਡੇ? ਤੇ ਕੱਲ ਦਾ ਕੋਈ ਆਪਾਂ ਬਲੌਗ ਨਹੀਂ ਪਾਇਆ, ਤੇ ਆਪਾਂ ਗਏ ਸੀ ਕਾਲੀਕਟ, ਤੇ ਉੱਥੋਂ ਆਪਾਂ ਉਹ ਦੇਖੋ ਨਾਰੀਅਲ ਦੀ ਖੇਤੀ, ਉਹ ਸਾਹਮਣੇ ਪਹਾੜ ਆ, ਉਹ ਨਾਰੀਅਲ ਦੀ ਖੇਤੀ ਆ ਥੱਲੇ ਪੁਲ ਦੇ ਉੱਪਰ ਦੀ ਲੰਘਣ ਡਿਆ। ਇੱਧਰ ਵੀ ਨਾਰੀਅਲ ਹੀ ਨਾਰੀਅਲ ਆ, ਉਹ ਸਾਹਮਣੇ ਪਹਾੜ ਆ। ਤੇ ਰੋਡ ਦੇਖੋ ਕਿੱਡਾ ਵਧੀਆ, ਸਿਕਸ ਲਾਈਨ ਰੋਡ ਆ, ਬਹੁਤ ਫੀਲਿੰਗ ਵਧੀਆ। ਉਹ ਦੇਖੋ ਨਾਰੀਅਲ ਹੀ ਨਾਰੀਅਲ ਤੁਹਾਨੂੰ ਦਿਖਣਗੇ ਤੇ ਪਹਾੜਾਂ ਦੀ ਫੀਲਿੰਗ। ਤੇ ਬਾਕੀ ਆਪਾਂ ਮੇਨ ਗੱਲ ਕਰਾਂਗੇ ਕਿ ਜੰਗ ਲੱਗੀ ਹੋਈ ਹੈ ਪਾਕਿਸਤਾਨ ਦੀ ਤੇ ਭਾਰਤ ਦੀ, ਇੰਡੀਆ ਦੀ, ਹੈਨਾ। ਤੇ ਜੰਗ ਲੱਗਣ ਦੇ ਕਾਰਨ ਮੈਂ ਕੁਝ ਖਾਸ ਗੱਲਾਂ ਕਰਾਂਗਾ। ਇਹ ਵੀ ਆਪਣੀਆਂ ਗੱਲਾਂ ਜ਼ਰੂਰ ਤੁਸੀਂ ਗੌਰ ਨਾਲ ਸੁਣਿਓ। ਜਿਹੜੀਆਂ ਬੇਟੀਆਂ ਆਪਣੀਆਂ ਭੈਣਾਂ, ਕੁਝ ਵੀ ਮਾਵਾਂ ਭੈਣਾਂ ਕੁਝ ਵੀ ਲਾ ਲਓ, ਹੈ ਨਾ, ਆਪਣੇ ਇੰਡੀਆ 'ਚ ਵਿਆਹੀਆਂ ਵਾ ਸਰਦਾਰਾਂ ਮੁੰਡਿਆਂ ਦੇ ਨਾਲ, ਸਿੱਖ ਸਰਦਾਰਾਂ ਦੇ ਨਾਲ। ਉਹਨਾਂ ਦਾ ਮਨ ਦਾ ਚਾਅ ਸੀਗਾ ਕਿ ਅਸੀਂ ਇੰਡੀਆ 'ਚ ਵਿਆਹ ਕਰਾਈਏ ਸਿੱਖ ਸਰਦਾਰ ਮੁੰਡੇ ਨਾਲ। ਉਹਨਾਂ ਦੇ ਬੱਚੇ ਹੈਗੇ ਕਿ ਦੋ ਦੋ, ਇੱਕ ਨਹੀਂ ਬਹੁਤ ਸਾਰੀਆਂ ਲੜਕੀਆਂ ਨੇਗੀਆਂ, ਆਪਣੀਆਂ ਮਾਵਾਂ ਭੈਣਾਂ ਹੀ ਲੱਗਦੀਆਂ ਕਿ ਜਿਹੜੀਆਂ ਪਾਕਿਸਤਾਨ ਦੇ ਵਿੱਚੋਂ ਆਪਣੇ ਇੰਡੀਆ 'ਚ ਸਿੱਖ ਸਰਦਾਰ ਮੁੰਡਿਆਂ ਨਾਲ ਵਿਆਹ ਕਰਾਇਆ। ਤੇ ਜੰਗ ਲੱਗਣੀ ਆ, ਬੰਦਾ ਪੁੱਛੇ ਕਿ ਇਹਨਾਂ ਨੂੰ ਉਹਨਾਂ ਵਿਚਾਰੀਆਂ ਨੇ ਕਿਹੜੇ ਬੰਬ ਸੁੱਟਣੇ ਆ ਕਿ ਇੰਡੀਆ 'ਚ ਰਹਿ ਕੇ ਇੰਡੀਆ 'ਤੇ ਬੰਬ ਸੁੱਟਣੇ। ਜਦੋਂ ਅਗਲੇ ਨੇ ਵਿਆਹ ਕਰਾ ਲਿਆ, ਹੋਰ ਇਹ ਤੋਂ ਅੱਗੇ ਬੱਚੇ ਪੈਦਾ ਹੋ ਗਏ, ਹੋਰ ਅਗਲਾ ਕੀ ਕਰੂਗਾ? ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਹੈ। ਤੇ ਕਿੱਡੀ ਗਲਤ ਗੱਲ ਹੈ। ਐਦਾਂ ਚਾਹੀਦੀ ਕਿ ਨਹੀਂ ਚਾਹੀਦੀ? ਨਹੀਂ ਚਾਹੀਦੀ, ਹੈ ਨਾ। ਉਹ ਮੇਰੇ ਦਿਲ ਨੂੰ ਬਹੁਤ ਠੇਸ ਪਹੁੰਚਿਆ, ਮੇਰੇ ਅੱਖਾਂ 'ਚੋਂ ਅੱਥਰੂ ਆ ਗਏ। ਕਿਉਂ ਆਏ? ਇਸ ਕਰਕੇ ਆਏ ਕਿ ਉਹ ਕਹਿੰਦੀ ਕਿ ਚਲੋ ਇੰਨਾ ਦੱਸ ਦਿੱਤਾ, ਅੱਗੇ ਤੋਂ ਕੋਈ ਲੜਕੀ ਵਿਆਹ ਨਾ ਕਰਾਊਗੀ। ਕਿੱਡੀ ਗਲਤ ਗੱਲ ਹੈ ਨਾ। ਇਹ ਕੋਈ ਵੀ ਆ ਕਾਰਨ ਦੋਸ਼ ਹਮੇਸ਼ਾ ਢਾਹ ਪੰਜਾਬ ਨੂੰ ਲੱਗਦੀ ਆ। ਕੋਈ ਵੀ ਗੱਲਬਾਤ ਹੁੰਦੀ ਪੰਜਾਬ, ਕੁਝ ਵੀ ਗੱਲਬਾਤ ਹੁੰਦੀ ਪੰਜਾਬ। ਇਹਨਾਂ ਕਦੀ ਇਹ ਨਹੀਂ ਸੋਚਿਆ ਕਿ ਪੰਜਾਬ ਹਰ ਟਾਈਮ ਸਾਡੇ ਨਾਲ ਖੜਾ ਹੁੰਦਾ। ਬਹੁਤ ਵਾਰ ਪੰਜਾਬ ਨੇ ਇੰਡੀਆ ਦੀ ਮਦਦ ਕੀਤੀ ਆ। ਇਹ ਕਾਹੇ ਜੋਗੇ ਨਹੀਂ ਆ, ਬੋਰੀਆਂ 'ਚ ਭਾਂਡੇ ਪਾ ਕੇ ਭੱਜਣ ਵਾਲੇ ਆ। ਜਿੱਦਾਂ ਮੋਦੀ ਨੇ ਨਹੀਂ ਕਹਿਤਾ ਸੀਗਾ, ਹਮ ਤੋ ਫਕੀਰ ਆਦਮੀ ਹਮਾਰਾ ਕਿਆ, ਹਮ ਤੋ ਝੋਲਾ ਉਠਾ ਕੇ ਦੌੜ ਚਲੇਂਗੇ ਕਿ ਭਾਗ ਚਲੇਂਗੇ। ਇਹ ਬਸ ਜਿੰਨੇ ਵੀ ਹੈਗੇ ਆ ਨਾ, ਝੋਲਾ ਉਠਾ ਕੇ ਭੱਜਣ ਵਾਲੇ ਆ। ਤੇ ਅਗਾੜੀ ਕੌਣ ਸਿਰ ਡਾਹੁਣ ਵਾਲੇ ਕੌਣ? ਸਰਦਾਰ। ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਗੱਲ ਕਹਿਣਾ ਨਹੀਂ ਚਾਹੁੰਦਾ।
ਤੇ ਗੱਲ ਤੇ ਫਿਰ ਉੱਥੇ ਹੀ ਆਉਂਦੀ ਆ ਕਿ ਨਾ ਪਾਕਿਸਤਾਨ ਵਾਲੇ ਚਾਹੁੰਦੇ ਆਪਣੇ ਪੰਜਾਬੀ ਵੀਰ ਮੁਸਲਮਾਨ ਹੀ ਆ, ਭਾਵੇਂ ਕਿੱਦਾਂ ਵੀ ਆ, ਉਹ ਵੀ ਨਹੀਂ ਚਾਹੁੰਦੇ ਕਿ ਜੰਗ ਲੱਗੇ, ਆਪਣੇ ਪੰਜਾਬ ਵੀ ਨਹੀਂ ਚਾਹੁੰਦਾ ਜੰਗ ਲੱਗੇ। ਇਹ ਸਾਰੀ ਜੋ ਵੀ ਆ ਸਿਆਸਤ ਮੋਦੀ ਦੀ ਆ, ਪੰਜਾਬ ਨੂੰ ਨਸ਼ਟ ਕੀਤਾ ਜਾਵੇ, ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ, ਪਰ ਰੱਬ ਦੀ ਇੰਨੀ ਕਿਰਪਾ ਪੰਜਾਬ ਕਦੇ ਖਤਮ ਨਹੀਂ ਹੋਏਗਾ। ਆ ਗਿਆ ਭਈਆ ਖਾਲਕੀ, ਆਗੇ ਰਹੇ ਨਾ ਕੋਏ, ਰਾਜ ਕਰੂਗਾ ਖਾਲਸਾ। ਤੇ ਬਾਕੀ ਜੇ ਮੇਰੇ ਤੋਂ ਕੋਈ ਬੋਲਣ 'ਚ ਗਲਤੀ ਮਲਤੀ ਹੋ ਗਈ ਤੇ ਮਾਫ ਕਰਿਓ, ਸੌਰੀ ਉਹਦੇ ਲਈ, ਕਿਉਂਕਿ ਥੋੜ੍ਹੀ ਜਿਹੀ ਨਾ ਮੇਰੀ ਗਲਾਰੀ ਅੜ ਜਾਂਦੀ ਹੈ ਤੇ ਬੋਲਣ ਲੱਗਿਆ ਨਾ ਥੋੜ੍ਹਾ ਜਿਹਾ ਮਿਸਟੇਕ ਹੋ ਜਾਂਦੀ ਹੈ, ਤੇ ਉਹਦੇ ਲਈ ਮੈਂ ਤੁਹਾਡੇ ਤੋਂ ਸੌਰੀ ਮੰਗਦਾ। ਤੇ ਤੁਸੀਂ ਆਪਣੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਕਿ ਦੱਸਿਓ ਮੈਂ ਗੱਲ ਕਿਵੇਂ ਦੀ ਕੀਤੀ ਤੇ ਕਿਵੇਂ ਤੁਹਾਨੂੰ ਲੱਗਾ। ਤੇ ਬਾਕੀ ਮੈਂ ਇਹ ਥੋੜ੍ਹਾ ਜਿਹਾ ਵੀਡੀਓ ਤੋਂ ਪਹਿਲਾਂ ਯਕਦਮ ਨਹੀਂ ਮੁੱਦਾ ਅਗਾੜੀ ਰੱਖਿਆ, ਹੌਲੀ ਹੌਲੀ। ਤੇ ਮੇਰੇ ਵੀਰ ਪਹਿਲਾਂ ਵੀਡੀਓ ਵੇਖਿਆ ਕਰੋ ਪੂਰੀ, ਬਾਅਦ ਚ ਕਮੈਂਟ ਕਰਕੇ ਦੱਸਿਆ ਕਰੋ। ਕੋਈ ਮੇਰੇ ਵੀਰ ਨਾ ਇਤਰਾਜ਼ ਕਰਦੇ ਆ, ਨਾ ਕਮੈਂਟ ਕਰਦੇ, ਨਾ ਲਾਈਕ ਕਰਦੇ, ਨਾ ਸ਼ੇਅਰ ਕਰਦੇ, ਕੁਛ ਨਹੀਂ। ਫੋਨ ਲੈ ਕੇ ਕਹਿ ਦਿੰਦੇ, ਹਾਂਜੀ ਵੱਡੇ ਵੀਰ ਜੀ, ਛੋਟੇ ਵੀਰ ਜੀ, ਹਾਂਜੀ ਬਾਜੀ, ਆਹ ਪ੍ਰੋਬਲਮ, ਆਹ ਮਸਲਾ, ਤੁਸੀਂ ਆਹ ਗੱਲ ਕੀਤੀ ਹੋਈ ਆ। ਮੈਂ ਉਹਨਾਂ ਨੂੰ ਕਿਹਾ ਕਿ ਚਲੋ, ਕਹਿੰਦੇ ਕਿ ਗਲਤੀ ਮੰਨਣ ਦੇ ਨਾਲ ਕਦੇ ਬੰਦਾ ਛੋਟਾ ਨਹੀਂ ਹੁੰਦਾ, ਹਮੇਸ਼ਾ ਹੀ ਗਲਤੀ ਮੰਨਣ ਨਾਲ ਬੰਦੇ ਦਾ ਸਿਰ ਉੱਚਾ ਹੋ ਜਾਂਦਾ ਵਾ। ਬਸ ਇੱਕ ਹੰਕਾਰ ਜਿਹੜਾ ਨਾ, ਹੰਕਾਰ ਬੰਦੇ ਨੂੰ ਲੈ ਕੇ ਬਹਿ ਜਾਂਦਾ। ਤੇ ਜੇ ਆਪਾਂ ਉਹਨੂੰ ਕਹਿ ਦਾਂਗੇ ਸੌਰੀ ਯਾਰ ਗਲਤੀ ਹੋ ਗਈ ਆ, ਕਿੱਡੀ ਕੁ ਵੱਡੀ ਗੱਲ ਆ, ਅਗਲਾ ਗੋਲੀ ਥੋੜ੍ਹਾ ਮਾਰ ਦੇਗਾ। ਇੱਕ ਜੇ ਸੌਰੀ ਮੰਗਿਆ, ਗੁਨਾਹ ਮਾਫ ਹੁੰਦੇ ਆ, ਸਜ਼ਾ ਮਾਫ ਹੁੰਦੀ ਆ, ਜਾਨ ਬਚਦੀ ਆ ਕਿਸੇ ਦੀ ਜਾਂ ਆਪਣੀ, ਤੇ ਉਹਦੇ ਵਿੱਚ ਮੈਂ ਸੌਰੀ ਮੰਗਣ ਨੂੰ ਸਭ ਤੋਂ ਪਹਿਲਾਂ ਅੱਗੇ ਆ। ਕਿਸੇ ਦੀ ਵੀ ਜਾਨ ਬਚਦੀ ਆ, ਜਾਨ ਸੂਲੀ ਤੇ ਚੜ੍ਹਨ ਡਈ ਆ, ਤੇ ਉਹਦੇ ਵੰਡੇ ਦੀ ਮਾਫੀ ਮੈਨੂੰ ਮੰਗਣੀ ਪਵੇ ਤੇ ਮੈਂ ਮੰਗਾਂਗਾ। ਕਿਉਂ ਜੇ ਕੰਮ ਦੇ ਵਿੱਚ ਫਾਇਦਾ ਹੋਵੇ ਉੱਥੇ ਸੌਰੀ ਮਾਫੀ ਕਹਿਣ ਦੇ ਨਾਲ ਕੋਈ ਵੱਡਾ ਗੁਨਾਹ ਨਹੀਂ ਹੋ ਜਾਂਦਾ। ਤੇ ਬਾਕੀ ਤੁਸੀਂ ਦੱਸਿਓ ਕਿ ਇਹ ਕੰਮ, ਇਹ ਮੋਦੀ ਸਰਕਾਰ ਉੱਤੋਂ ਇਹ ਗੰਦੀ, ਦੂਜਾ ਭਗਵੰਤ ਮਾਨ ਗੰਦ। ਉਹ ਜਿੱਦਾਂ ਵੀਡੀਓ 'ਚ ਨਹੀਂ ਕਹਿੰਦੇ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਛੱਜ। ਇੱਕ ਰਲ ਗਿਆ ਮੋਦੀ ਗੰਦ, ਦੂਜਾ ਰਲ ਗਿਆ ਭਗਵੰਤ ਮਾਨ ਗੰਦ, ਤੀਜੀ ਰਲੀ ਨਾਲ ਗੁਰਪ੍ਰੀਤ ਕੌਰ ਗੰਦ।
ਇਹ ਹੱਸ ਹੱਸ ਵਿਖਾਉਂਦੇ ਨੇ, ਉੱਤੋਂ ਕਰਨ ਪਖੰਡ। ਇਹ ਸਰਕਾਰਾਂ ਬੜੀਆਂ ਕੁੱਤੀਆਂ ਨੇ, ਪਰ ਚਲਿੱਤਰਹੀਣ ਕਰਨ ਪਖੰਡ, ਚਲਿੱਤਰਹੀਣ ਕਰਨ ਪਖੰਡ। ਇਹ ਸਰਕਾਰਾਂ ਬੜੀਆਂ ਔਂਤਰੀਆਂ ਨਖੱਤੀਆਂ ਨੇ, ਇਹ ਸਰਕਾਰਾਂ ਬੜੀਆਂ ਔਂਤਰੀਆਂ ਨਖੱਤੀਆਂ ਨੇ। ਇਹ ਸਰਦਾਰਾਂ ਨੂੰ ਚੁੱਕ ਚੁੱਕ ਕੇ ਕਰਨ ਜੇਲ੍ਹਾਂ 'ਚ ਬੰਦ। ਸਰਦਾਰਾਂ ਤੋਂ ਬਿਨਾਂ ਇਹਨਾਂ ਤੋਂ ਕਿਸੇ ਪਾਸੇ ਲੱਗਿਆ ਸਰਦਾਰ ਨਾ ਹੋਣ ਤੇ ਇੰਡੀਆ ਦੇ ਵਿੱਚ ਜਾਂ ਤਾਂ ਗੋਰਿਆਂ ਦਾ ਰਾਜ ਹੋਵੇ ਤੇ ਜਾਂ ਕੁਝ ਇਹੋ ਜਿਹੇ ਮਸਲਿਆਂ ਦਾ ਰਾਜ ਹੋਵੇ ਅੱਤਵਾਦੀਆਂ ਦਾ, ਤੇ ਇਹਨਾਂ ਦੀਆਂ ਬਹੂ ਬੇਟੀਆਂ ਉਠਾ ਕੇ ਭਾਗ ਜਾਏਂਗੇ। ਫਿਰ ਇਹ ਯਾਦ ਕਰੇਂਗੇ, ਸਰਦਾਰ ਜੀ ਆ ਜਾਓ, ਹਮਾਰੀ ਬਹੂ ਬੇਟੀ ਛਡਾ ਜਾਓ। ਤੇ ਪਹਿਲਾਂ ਮੈਂ ਗੱਡੀ ਤੇ ਆਇਆ ਸੀਗਾ ਨਵਾਂ ਨਵਾਂ, ਤੇ ਇਹਨਾਂ ਨਾਲ ਟਿਚਰਾਂ ਕਰਨੀਆਂ। ਆਪਣੇ ਪੰਜਾਬੀ ਬੰਦੇ ਖੁੱਲ੍ਹੇ ਪਾਣੀ 'ਚ ਨਹਾ ਕੇ ਬਹੁਤ ਖੁਸ਼ ਆ। ਹੋਟਲਾਂ ਦੇ ਪਾਣੀ ਪੂਣੀ ਹੌਦੀ ਖੁੱਲ੍ਹਾ ਹੁੰਦਾ ਤੇ ਬੜੇ ਚਾਵਾਂ ਨਾਲ ਪਾਣੀ ਪਾਉਣਾ। ਇਹ ਕਿਉਂਕਿ ਬਾਲਟੀ ਪਾਣੀ ਨਾਲ ਸਾਰੇ ਨਹਾ ਲੈਂਦੇ ਆ, ਆਪਣੇ ਤੋਂ ਬਾਲਟੀ ਪਾਣੀ ਨਾਲ ਨਹੀਂ ਨਹਾਤਾ ਜਾਂਦਾ। ਘੱਟ ਤੋਂ ਘੱਟ ਪੈਂਤੀ ਚਾਲੀ ਲੀਟਰ ਪਾਣੀ ਚਾਹੀਦਾ ਹੀ ਚਾਹੀਦਾ, ਘੱਟ ਤੋਂ ਘੱਟ, ਅੱਵਲ ਤੇ ਵੱਧ ਚਾਹੀਦਾ। ਅੱਵਲ ਤੇ ਮੋਟਰ ਚੱਲਦੀ ਹੋਵੇ ਤੇ ਖੇਲ ਹੋਵੇ ਚ ਬੱਚਾ ਹੌਲ, ਉਹਦੇ ਵਿੱਚ ਨਹਾਉਣ ਦਾ ਜਾਂ ਨਹਿਰ 'ਚ ਨਹਾਉਣ ਦਾ ਮਜ਼ਾ ਆਉਂਦਾ ਖੁੱਲ੍ਹੇ ਪਾਣੀ 'ਚ। ਇਹ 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 ਜਦੋਂ ਆਪਣੇ ਸਰਦਾਰ ਬੰਦੇ ਜਾਂ ਕੋਈ ਵੀ ਕੋਈ ਵਧੀਆ ਕੰਮ ਕਰਦੇ ਜਾਂ ਨਹਾਉਂਦੇ ਆ ਜਾਂ ਕਿੱਦਾਂ ਖੁੱਲ੍ਹਾ ਖਾਣਾ ਖਾਂਦੇ, ਦੁੱਧ ਦਹੀਂ ਲੱਸੀ, ਆਹ ਸਰਦਾਰਾਂ ਦੇ ਬਾਰਾਂ ਵਜਣੇ ਵਾਲੇ ਆ। ਇਹਨਾਂ ਨੂੰ ਪਹਿਲੋਂ ਨਹੀਂ ਪਤਾ, ਫੇਰ ਇਹਨਾਂ ਨੂੰ ਦੱਸਿਆ ਕਿ ਸਰਦਾਰਾਂ ਦੇ ਬਾਰਾਂ ਕਿਉਂ ਵੱਜਦੇ। ਤੁਹਾਡੀਆਂ ਬਹੂ ਬੇਟੀਆਂ ਚੁੱਕ ਕੇ ਲੈ ਜਾਂਦੇ, ਸਰਦਾਰ ਛਡਾ ਕੇ ਲਿਆਉਂਦੇ, ਉਦੋਂ ਬਾਰਾਂ ਵੱਜਦੇ ਸੀ ਕਿ ਸਾਲਿਓ ਤੁਸੀਂ ਅੰਦਰ ਵੜ ਕੇ ਰੋਂਦੇ ਸੀ, हमारी बीवी उठा के ले गए सरदार जी हमारी मदद करो, हमारी बहन उठा के ले गए सरदार जी हमारी मदद करो, हमारी बहू उठा के ले गए सरदार जी हमारी मदद करो, हमारी बेटी उठा के ले गए सरदार जी हमारी मदद करो, हमारी माँ उठा के ले गए सरदार जी मदद करो। ਹਟ ਹਰਾਮੀ ਕੇ ਬਿੱਲੇ ਮਾਤਰ ਚੋਦ। ਤੇ ਮੈਂ ਵੀਡੀਓ 'ਚ ਕੋਈ ਗਲਤ ਨਹੀਂ ਕਹਿਣਾ, ਤੇ ਜੇ ਕਿਸੇ ਨੂੰ ਗਲਤ ਲੱਗਿਆ ਤੇ ਉੱਥੇ ਆ ਤੇ ਮੈਂ ਸੌਰੀ ਮੰਗਦਾ। ਤੇ ਇਹ ਸਰਕਾਰਾਂ ਹੈਗੀਆਂ ਗਲਤ ਕਿ ਨਹੀਂ, ਤੁਸੀਂ ਮੈਨੂੰ ਦੱਸਿਓ। ਤਾਂ ਆਪਾਂ ਕਰਦੇ ਹਾਂ ਬਲੌਗ ਸਮਾਪਤ, ਤੇ ਭੁੱਲ ਚੁੱਕ ਗਲਤੀ ਖਿਮਾ ਮਾਫ ਕਰਿਓ।